ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਤਾਂ ਬੈਰੀਕੇਡ ਤੋੜਨੇ ਨੌਜਵਾਨਾਂ ਵੱਲੋਂ ਸ਼ੁਰੂ ਕੀਤੇ, ਨਾਲ ਦੀ ਨਾਲ ਹੀ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਦੀ ਦਿਖਾ ਰਹੇ ਆ ਤੁਹਾਨੂੰ pro Punjab TV ਤੇ, ਜਿੱਥੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ। ਹਰਿਆਣਾ ਪੁਲਿਸ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਆ। ਤਾਂ ਇਧਰੋਂ ਟਰੈਕਟਰ ਜਿਹੜਾ ਆ ਸਾਹਮਣੇ ਜ਼ੂਮ ਕਰਕੇ ਦਿਖਾਓ ਟਰੈਕਟਰ, ਸਾਹਮਣੇ ਜਿਹੜਾ ਟਰੈਕਟਰ ਆ, ਇਹ ਨੌਜਵਾਨ ਉਧਰਲੇ ਬੰਨੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਟੀਅਰ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ। ਸ਼ੰਭੂ ਬਾਰਡਰ ਦੀ ਤਸਵੀਰ ਦਿਖਾ ਰਹੇ ਤੁਹਾਨੂੰ, ਜਿੱਥੇ ਵੱਡਾ ਇਕੱਠ ਕਿਸਾਨਾਂ ਦਾ ਔਰ ਬੈਰੀਕੇਡ ਖਦੇੜਨ ਦੀ ਕੋਸ਼ਿਸ਼ ਦੇ ਵਿੱਚ ਹੈ ਪ੍ਰਸ਼ਾਸਨ, ਤਾਂ ਉੱਥੇ ਹੀ ਹੰਝੂ ਗੈਸ ਦੇ ਗੋਲੇ ਦਾਗ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਤੁਹਾਨੂੰ। ਤਾਂ ਉਹ ਸਾਹਮਣੇ ਟਰੈਕਟਰ ਖੜਾ ਜਿਹੜਾ, ਸਾਹਮਣੇ ਵਾਲਾ ਟਰੈਕਟਰ ਜਿਹੜਾ ਉਹ ਦੇਖੋ, ਜਿਵੇਂ ਟਰੈਕਟਰ ਪਰਲੇ ਬੰਨੇ ਨੂੰ ਜਾਣਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਪਰਲੇ ਬੰਨਿਓ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਪ੍ਰਸ਼ਾਸਨ ਨੇ। ਤਾਂ ਕਿਸਾਨਾਂ ਨੇ ਵੀ ਪੂਰਾ ਇੰਤਜ਼ਾਮ ਕੀਤਾ ਸੀ, ਪਰ ਤੈਅ ਸ਼ਰਤਾਂ ਮੁਤਾਬਕ, ਤੈਅ ਗੱਲਾਂ ਦੇ ਮੁਤਾਬਕ ਇਹਨਾਂ ਨੇ ਪੋਕਲੇਨ ਮਸ਼ੀਨਾਂ ਨਹੀਂ ਚਲਾਈਆਂ। ਹਾਲਾਂਕਿ ਪੋਕਲੇਨ ਮਸ਼ੀਨਾਂ ਵੱਡੀਆਂ ਹਾਈਡਰਾ ਕ੍ਰੇਨਸ ਇੱਥੇ ਲਿਆ ਕੇ ਖੜੀਆਂ ਕਰ ਲਈਆਂ, ਤਾਂ ਪਰ ਕਿਸਾਨ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਪੋਕਲੇਨ ਮਸ਼ੀਨਾਂ ਜਿਹੜੀਆਂ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਜਿੱਥੇ ਵੱਡਾ ਇਕੱਠ ਹੈ ਕਿਸਾਨਾਂ ਦਾ ਔਰ ਉੱਥੇ ਹੀ ਹੰਝੂ ਗੈਸ ਦੇ ਗੋਲੇ ਸ਼ੁਰੂ ਕਰ ਦਿੱਤੇ ਆ ਦਾਗਣੇ ਪ੍ਰਸ਼ਾਸਨ ਨੇ। ਤਾਂ ਲਗਾਤਾਰ ਫੋਟੋਗ੍ਰਾਫੀ ਵੀ ਕੀਤੀ ਜਾ ਰਹੀ ਹੈ, ਜਿਹੜੇ ਮੁੰਡੇ ਤਲਵਾਰ ਲੈ ਕੇ ਖੜੇ ਆ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ, ਪਰਲੇ ਬੰਨੇ ਪ੍ਰਸ਼ਾਸਨ ਵੀ ਫੋਟੋਗ੍ਰਾਫੀ ਕਰ ਰਿਹਾ। ਤਾਂ ਬਕਾਇਦਾ ਕਿਸਾਨ ਆਗੂਆਂ ਨੇ ਵੀ ਇਹ ਅਪੀਲ ਕੀਤੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੈਂਸ ਨਹੀਂ ਕਰਨੀ, ਅਸੀਂ ਕਹਿੰਦੇ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣਾ। ਤਾਂ ਕਾਲ ਜਿਹੜੀ ਦਿੱਤੀ ਗਈ ਸੀ, ਉਧਰੋਂ ਡਰੋਨ ਆ ਰਿਹਾ, ਉਧਰੋਂ ਇੱਕ ਹੋਰ ਡਰੋਨ ਆ ਗਿਆ ਇਸ ਪਾਸੇ। ਆ ਡਰੋਨ ਜਿਹੜਾ, ਆ ਡਰੋਨ ਆਇਆ, ਤਾਂ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਦਾਗੇ ਜਾਣਗੇ। ਆਹ ਡਰੋਨ ਆ ਰਿਹਾ ਜਿਹੜਾ, ਇਹ ਡਰੋਨ ਦੇ ਵੱਲੋਂ ਗੋਲੇ ਦਾਗੇ ਜਾਣਗੇ ਕਿਸਾਨਾਂ ਦੇ ਉੱਪਰ ਲਗਾਤਾਰ। ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਗੋਲੇ ਸੁੱਟ ਰਿਹਾ, ਪਰ ਉਧਰੋਂ ਪਤੰਗ ਵੀ ਚਾੜਿਆ ਹੋਇਆ ਮੁੰਡਿਆਂ ਨੇ, ਪਤੰਗ ਵੀ ਚਾੜਿਆ ਹੋਇਆ ਪਰਲੇ ਬੰਨੇ ਅਸਮਾਨ ਦੇ ਵਿੱਚ, ਪਰ ਇਧਰੋਂ ਗੋਲੇ ਦਾਗੇ ਜਾ ਰਹੇ ਆ ਔਰ ਉਧਰੋਂ ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ, ਕਿਸਾਨ ਆਗੂਆਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਇਹ ਇਸ ਤਰ੍ਹਾਂ ਨਾ ਕੀਤਾ ਜਾਵੇ। ਤਾਂ ਜਿਹੜੇ ਗੋਲੇ ਦਾਗੇ ਜਾ ਰਹੇ ਆ, ਉਧਰੋਂ ਸਰਵਣ ਪੰਧੇਰ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ, ਕਿਸਾਨ ਆਗੂ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ, ਅਸੀਂ ਅੱਗੇ ਜਾ ਕੇ ਤੁਹਾਡੇ ਅੱਗੇ ਖੜਾਂਗੇ। ਤਾਂ ਲਗਾਤਾਰ ਸ਼ੈਲਿੰਗ ਹੋ ਰਹੀ ਆ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ। ਤਾਂ ਕਹਿੰਦੇ ਉਹਨਾਂ ਦੀ ਮਨਸ਼ਾ ਅਸੀਂ ਪੂਰੀ ਨਹੀਂ ਹੋਣ ਦੇਣੀ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਜਿੱਥੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਗਏ, ਪਰ ਉਧਰੋਂ ਹਰਿਆਣਾ ਵਾਲੇ ਬੰਨਿਓ ਜਿੱਧਰ ਪੈਰਾਮਿਲਟਰੀ ਫੋਰਸ ਲਾਈ ਹੋਈ ਆ, ਉਹਨਾਂ ਨੇ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਉੱਪਰ। ਤਾਂ ਇੱਕ ਵਾਰ ਤਾਂ ਭਗਦੜ ਮਚੀ, ਪਰ ਹੁਣ ਕਿਸਾਨ ਇਸ ਚੀਜ਼ ਨੂੰ ਲੈ ਕੇ ਤਾਂ ਪੂਰੇ ਪ੍ਰਿਪੇਅਰ ਹੋ ਗਿਆ, ਕਿਉਂਕਿ ਦੁਨੀਆ ਭਰ 'ਚ ਜਿੰਨੇ ਵੀ ਅੰਦੋਲਨ ਹੋਏ ਉਹਨਾਂ ਅੰਦੋਲਨਾਂ ਤੋਂ ਸਿੱਖਿਆ, ਕਿਉਂਕਿ ਇਹ ਟੈਕਨੀਕਸ ਜਿਹੜੀਆਂ ਉਹਨਾਂ ਵਿਦੇਸ਼ੀ ਅੰਦੋਲਨਾਂ ਦੇ ਵਿੱਚ ਵਰਤੀਆਂ ਗਈਆਂ। ਪਰ ਭਾਵੇਂ ਅੰਦੋਲਨ ਕਿਸੇ ਵੀ ਫਿਰਕੇ ਦਾ ਹੋਵੇ, ਤਾਂ ਜਿਹੜੇ ਇਹ ਟੈਕਨੀਕ ਵਰਤੀਆਂ ਜਾਂਦੀਆਂ ਉਹੀ ਟੈਕਨੀਕ ਹੁਣ ਕਿਸਾਨਾਂ ਦੇ ਉੱਪਰ ਵਰਤੀ ਜਾ ਰਹੀ ਆ। ਪਰ ਅਗਲੇ ਬੰਨੇ ਵੱਡਾ ਇਕੱਠ ਹੈ, ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਅਗਲੇ ਬੰਨੇ ਨਾ ਜਾਇਆ ਜਾਵੇ, ਅਗਲੇ ਬੰਨੇ ਨਾ ਜਾਣ ਕਿਸਾਨ ਅਗਲੇ ਬੰਨੇ। ਤਾਂ ਕਹਿੰਦੇ ਅਸੀਂ ਅੱਗੇ ਜਾ ਕੇ ਲੱਗਾਂਗੇ, ਕਹਿੰਦੇ ਜਿਹੜੇ ਆਗੂ ਮਾਰਨੇ ਉਹ ਮਾਰ ਲਏ ਜਾਣ, ਕੋਈ ਚੱਕਰ ਨਹੀਂ, ਅਸੀਂ ਅੱਗੇ ਚੱਲਾਂਗੇ। ਤਾਂ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਭਖਿਆ, ਦੇਖ ਸਕਦੇ ਹੋ ਤਸਵੀਰ। ਟਰੈਕਟਰ ਲੈ ਕੇ ਜਿਵੇਂ ਨੌਜਵਾਨ ਅੱਗੇ ਗਏ, ਉਧਰ ਲੈ ਕੇ ਜਿਵੇਂ ਨੌਜਵਾਨ ਅੱਗੇ ਗਏ, ਉਧਰਲੇ ਬੰਨੇ ਵੀ ਪੋਕਲੈਨ ਮਸ਼ੀਨਾਂ ਜ਼ਬਰਦਸਤ ਲੈਂਦੀਆਂ ਹੋਈਆਂ, ਪਰਲੇ ਬੰਨੇ ਵੀ ਪੋਕਲੈਨ ਮਸ਼ੀਨਾਂ ਜਿਹੜੀਆਂ ਉਹ ਖੜੀਆਂ, ਵੱਡੀਆਂ ਮਸ਼ੀਨਾਂ ਪੋਕਲੈਨ ਜਿਹੜੀਆਂ ਨੇ ਉਹ ਲਿਆ ਕੇ ਪੁਲਿਸ ਦੇ ਵੱਲੋਂ ਲਾਈਆਂ ਗਈਆਂ ਪਰਲੇ ਬੰਨੇ, ਉਧਰਲੇ ਬੰਨੇ ਵੀ ਖੜੀ ਆ, ਇੱਧਰ ਵੀ, ਤਾਂ ਕਿ ਜੇ ਇੱਧਰੋਂ ਕੋਈ ਪੋਕਲੈਨ ਮਸ਼ੀਨ ਵੀ ਲੈ ਕੇ ਜਾਂਦਾ ਤਾਂ ਪੋਕਲੈਨ ਮਸ਼ੀਨ ਦੂਜੇ ਬੰਨੇ ਵੀ ਚਲਾ ਦਿੱਤੀ ਜਾਵੇ, ਤਾਂ ਕਿ ਬੈਰੀਕੇਡ ਨਾ ਹਿਲਾ ਸਕਣ ਇਹ ਕਿਸਾਨ, ਇਹ ਨੌਜਵਾਨ ਜਿਹੜੇ ਆ। ਤਾਂ ਕਹਿੰਦੇ ਆਗੂਆਂ ਨੂੰ ਦੇਖੋ, ਅੱਜ ਸਾਡੇ ਵਾਲੇ ਬੰਨੇ ਦੇਖੋ, ਕਿਉਂਕਿ ਅਸੀਂ ਕਹਿੰਦੇ ਅੱਗੇ ਜਾਵਾਂਗੇ, ਕਹਿੰਦੇ ਜਾਂ ਤਾਂ ਅਸੀਂ ਘੋਲ ਜਿੱਤਾਂਗੇ ਜਾਂ ਇੱਥੇ ਹੀ ਜਾਨ ਦੇ ਕੇ ਜਾਵਾਂਗੇ, ਤੁਸੀਂ ਪਰਵਾਹ ਨਾ ਕਰੋ। ਇਹ ਗੱਲ ਨੌਜਵਾਨ ਕਹਿੰਦੇ ਆ, ਕਹਿੰਦੇ ਕਿ ਜਾਨਾਂ ਗਵਾਉਣੀਆਂ ਪਈਆਂ, ਜਾਨਾਂ ਵੀ ਦਿਆਂਗੇ, ਇਹ ਗੱਲ ਕਿਸਾਨ ਲੀਡਰ ਕਹਿ ਰਹੇ ਆ। ਸਰਵਣ ਪੰਧੇਰ ਬਰੀਫ ਕਰ ਰਹੇ ਆ, ਜਕਾਰੇ ਲੱਗ ਰਹੇ ਆ, ਜਕਾਰੇ ਲੱਗ ਰਹੇ ਆ।
ਠੀਕ ਆ, ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਤਾਂ ਸ਼ੰਭੂ ਬਾਰਡਰ ਦੀ ਤਸਵੀਰ ਆ। ਕਹਿੰਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਅਸੀਂ।
ਅਸੀਂ ਜਦੋਂ ਇਹ ਡਰੋਨ ਕੀਤਾ ਉਦੋਂ ਅਸੀਂ ਆਗੂ ਚੱਲ ਜਾਣਾ ਅਗਲੇ ਬੰਨੇ ਵੀ ਮਾਰਨਾ ਜੇ ਮਾਰਨੇ, ਤੁਸੀਂ ਵੇਖੋ ਵੀ ਕਿਵੇਂ ਹੁੰਦਾ।
ਇੱਧਰ ਤੇਜ, ਇੱਧਰ ਵੀ ਦੇਖੋ ਆ ਤੇਜਵੀਰ ਹੁਣੀ ਖੜੇ ਇੱਧਰਲੇ ਬੰਨੇ, ਜਾਂ ਬਾਕੀ ਦੇ ਕਿਸਾਨ ਲੀਡਰ ਵੀ ਆ, ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਆ, ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਨੌਜਵਾਨ ਅਗਲੇ ਪਾਸੇ ਨਾ ਜਾਣ, ਧਿਆਨ ਰੱਖਿਆ ਜਾਵੇ ਇਸ ਚੀਜ਼ ਦਾ।
ਇਸ ਕਰਕੇ ਫਿਕਰ ਨਾ ਕਰੋ, ਮੈਂ ਆਪਣੀ ਗੱਲ ਤੇ ਖੜੇ ਆ। ਬਗਾਨਾ ਪੁੱਤ ਸਾਡੀ ਸਾਰੀ ਫੌਜ ਆਪਣੀ ਜਥੇਬੰਦੀਆਂ ਦੀ।
ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਇੱਥੇ।
ਜੇ ਪੰਧੇਰ ਨੂੰ ਆਗੂ ਮੰਨਦੇ ਜੇ, ਡੱਲੇਵਾਲ ਨੂੰ ਆਗੂ ਮੰਨਦੇ ਜੇ, ਪ੍ਰੈਸ ਬੈਠੀ ਆ, ਦੋ ਦੋ ਕਦਮ ਪਿੱਛੇ ਹਟੋ।
ਕਹਿੰਦੇ ਜੇ ਪੰਧੇਰ ਨੂੰ ਤੁਸੀਂ ਆਗੂ ਮੰਨਦੇ ਆ, ਡੱਲੇਵਾਲ ਨੂੰ ਆਗੂ ਮੰਨਦੇ ਆ, ਬਾਕੀਆਂ ਨੂੰ ਵੀ ਅੱਗੇ ਆਗੂ ਮੰਨਦੇ ਆ ਤੁਸੀਂ, ਤਾਂ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਨਾ ਕਰੋ, ਤੁਸੀਂ ਪਿੱਛੇ ਹਟੋ, ਇਹ ਗੱਲ ਕਹੀ ਜਾ ਰਹੀ ਹੈ।
ਵੀ ਆਗੂਆਂ ਦਾ ਆਖਾ ਮੰਨਦੇ ਆ, ਦੋ ਦੋ ਕਦਮ ਪਿੱਛੇ ਹਟੋ। ਵੀ ਆਹ ਆਗੂਆਂ ਦਾ ਆਖਾ ਮੰਨਦੇ ਆ, ਅਸੀਂ ਉਹਨਾਂ ਦੀ ਮਨਸ਼ਾ ਨਹੀਂ ਪੂਰੀ ਹੋਣ ਦੇਣੀ।
ਤਾਂ ਕਿਸਾਨਾਂ ਨੂੰ ਪਿੱਛੇ ਹਟਣ ਦੇ ਲਈ ਕਿਹਾ ਜਾ ਰਿਹਾ ਕਿਸਾਨ ਆਗੂਆਂ ਦੇ ਵੱਲੋਂ। ਤਾਂ ਕਹਿੰਦੇ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਹੋਣ ਦੇਣੀ ਅਸੀਂ, ਕਿਉਂਕਿ ਅਗਲੇ ਬੰਨੇ ਉਹ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ ਹੰਝੂ ਗੈਸ ਦੇ, ਜਿਸ ਤੋਂ ਬਾਅਦ ਇੱਕ ਵਾਰ ਮੌਕੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਵਾਰ ਤਾਂ ਕਿਸਾਨਾਂ ਨੇ ਵੀ ਇੰਤਜ਼ਾਮ ਆਪਦਾ ਕੀਤਾ, ਪਰ ਉਧਰੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ।
ਆ ਤੁਹਾਡੇ ਸਾਹਮਣੇ ਆਗੂਆਂ ਦੇ ਨਾਂ ਦੱਸ ਕੇ ਗਾੜੀ ਜਾਵਾਂਗੇ ਵੀ ਆ ਚੱਲੇ ਆ। ਇਸ ਕਰਕੇ ਜਿੱਥੇ ਖਲੋਤੇ ਖਲੋਤੇ ਰਹੋ ਮੇਰੇ ਵੀਰ। ਔਰ ਆਪਾਂ ਸਾਰੀ ਪੋਜੀਸ਼ਨ ਨੂੰ ਕੰਟਰੋਲ ਕਰਨਾ, ਸਾਡੇ ਦੁਸ਼ਮਣਾਂ ਨੂੰ ਨਹੀਂ ਪਾਉਂਦਾ।
ਤਾਂ ਸ਼ੁਰੂ ਕੀਤੇ, ਨਾਲ ਦੀ ਨਾਲ ਹੀ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਦੀ ਦਿਖਾ ਰਹੇ ਆ ਤੁਹਾਨੂੰ pro Punjab TV ਤੇ, ਜਿੱਥੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ, ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ। ਹਰਿਆਣਾ ਪੁਲਿਸ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਆ। ਤਾਂ ਇਧਰੋਂ ਟਰੈਕਟਰ ਜਿਹੜਾ ਆ ਸਾਹਮਣੇ ਜ਼ੂਮ ਕਰਕੇ ਦਿਖਾਓ ਟਰੈਕਟਰ, ਸਾਹਮਣੇ ਜਿਹੜਾ ਟਰੈਕਟਰ ਆ, ਇਹ ਨੌਜਵਾਨ ਉਧਰਲੇ ਬੰਨੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਟੀਅਰ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ। ਸ਼ੰਭੂ ਬਾਰਡਰ ਦੀ ਤਸਵੀਰ ਦਿਖਾ ਰਹੇ ਤੁਹਾਨੂੰ, ਜਿੱਥੇ ਵੱਡਾ ਇਕੱਠ ਕਿਸਾਨਾਂ ਦਾ ਔਰ ਬੈਰੀਕੇਡ ਖਦੇੜਨ ਦੀ ਕੋਸ਼ਿਸ਼ ਦੇ ਵਿੱਚ ਹੈ ਪ੍ਰਸ਼ਾਸਨ, ਤਾਂ ਉੱਥੇ ਹੀ ਹੰਝੂ ਗੈਸ ਦੇ ਗੋਲੇ ਦਾਗ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਤੁਹਾਨੂੰ। ਤਾਂ ਉਹ ਸਾਹਮਣੇ ਟਰੈਕਟਰ ਖੜਾ ਜਿਹੜਾ, ਸਾਹਮਣੇ ਵਾਲਾ ਟਰੈਕਟਰ ਜਿਹੜਾ, ਉਹ ਦੇਖੋ, ਜਿਵੇਂ ਟਰੈਕਟਰ ਪਰਲੇ ਬੰਨੇ ਨੂੰ ਜਾਣਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਪਰਲੇ ਬੰਨਿਓ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਪ੍ਰਸ਼ਾਸਨ ਨੇ। ਤਾਂ ਕਿਸਾਨਾਂ ਨੇ ਵੀ ਪੂਰਾ ਇੰਤਜ਼ਾਮ ਕੀਤਾ ਸੀ, ਪਰ ਤੈਅ ਸ਼ਰਤਾਂ ਮੁਤਾਬਕ, ਤੈਅ ਗੱਲਾਂ ਦੇ ਮੁਤਾਬਕ ਇਹਨਾਂ ਨੇ ਪੋਕਲੇਨ ਮਸ਼ੀਨਾਂ ਨਹੀਂ ਚਲਾਈਆਂ। ਹਾਲਾਂਕਿ ਪੋਕਲੇਨ ਮਸ਼ੀਨਾਂ ਵੱਡੀਆਂ ਹੈਡਰਾ ਕ੍ਰੇਨਸ ਇੱਥੇ ਲਿਆ ਕੇ ਖੜੀਆਂ ਕਰ ਲਈਆਂ, ਤਾਂ ਪਰ ਕਿਸਾਨ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਪੋਕਲੇਨ ਮਸ਼ੀਨਾਂ ਜਿਹੜੀਆਂ, ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਜਿੱਥੇ ਵੱਡਾ ਇਕੱਠ ਹੈ ਕਿਸਾਨਾਂ ਦਾ ਔਰ ਉੱਥੇ ਹੀ ਹੰਝੂ ਗੈਸ ਦੇ ਗੋਲੇ ਸ਼ੁਰੂ ਕਰ ਦਿੱਤੇ ਆ ਦਾਗਣੇ ਪ੍ਰਸ਼ਾਸਨ ਨੇ। ਤਾਂ ਲਗਾਤਾਰ ਫੋਟੋਗ੍ਰਾਫੀ ਵੀ ਕੀਤੀ ਜਾ ਰਹੀ ਹੈ। ਜਿਹੜੇ ਮੁੰਡੇ ਤਲਵਾਰ ਲੈ ਕੇ ਖੜੇ ਆ, ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ। ਪਰਲੇ ਬੰਨੇ ਪ੍ਰਸ਼ਾਸਨ ਵੀ ਫੋਟੋਗ੍ਰਾਫੀ ਕਰ ਰਿਹਾ। ਤਾਂ ਬਕਾਇਦਾ ਕਿਸਾਨ ਆਗੂਆਂ ਨੇ ਵੀ ਇਹ ਅਪੀਲ ਕੀਤੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੈਂਸ ਨਹੀਂ ਕਰਨੀ, ਅਸੀਂ ਕਹਿੰਦੇ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣਾ। ਤਾਂ ਕਾਲ ਜਿਹੜੀ ਦਿੱਤੀ ਗਈ ਸੀ, ਉਧਰੋਂ ਡਰੋਨ ਆ ਰਿਹਾ, ਉਧਰੋਂ ਇੱਕ ਹੋਰ ਡਰੋਨ ਆ ਗਿਆ। ਇਸ ਪਾਸੇ ਆ ਡਰੋਨ ਜਿਹੜਾ, ਆ ਡਰੋਨ ਆਇਆ, ਤਾਂ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਦਾਗੇ ਜਾਣਗੇ। ਆਹ ਡਰੋਨ ਆ ਰਿਹਾ ਜਿਹੜਾ, ਇਹ ਡਰੋਨ ਦੇ ਵੱਲੋਂ ਗੋਲੇ ਦਾਗੇ ਜਾਣਗੇ ਕਿਸਾਨਾਂ ਦੇ ਉੱਪਰ ਲਗਾਤਾਰ। ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਗੋਲੇ ਸੁੱਟ ਰਿਹਾ, ਪਰ ਉਧਰੋਂ ਪਤੰਗ ਵੀ ਚਾੜਿਆ ਹੋਇਆ ਮੁੰਡਿਆਂ ਨੇ, ਪਤੰਗ ਵੀ ਚਾੜਿਆ ਹੋਇਆ ਪਰਲੇ ਬੰਨੇ ਅਸਮਾਨ ਦੇ ਵਿੱਚ, ਪਰ ਇਧਰੋਂ ਗੋਲੇ ਦਾਗੇ ਜਾ ਰਹੇ ਆ ਔਰ ਉਧਰੋਂ ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ, ਕਿਸਾਨ ਆਗੂਆਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਇਹ ਇਸ ਤਰ੍ਹਾਂ ਨਾ ਕੀਤਾ ਜਾਵੇ। ਤਾਂ ਜਿਹੜੇ ਗੋਲੇ ਦਾਗੇ ਜਾ ਰਹੇ ਆ, ਉਧਰੋਂ ਸਰਵਣ ਪੰਧੇਰ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ। ਕਿਸਾਨ ਆਗੂ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ, ਅਸੀਂ ਅੱਗੇ ਜਾ ਕੇ ਤੁਹਾਡੇ ਅੱਗੇ ਖੜਾਂਗੇ। ਤਾਂ ਲਗਾਤਾਰ ਸ਼ੈਲਿੰਗ ਹੋ ਰਹੀ ਆ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ। ਤਾਂ ਕਹਿੰਦੇ ਉਹਨਾਂ ਦੀ ਮਨਸ਼ਾ ਅਸੀਂ ਪੂਰੀ ਨਹੀਂ ਹੋਣ ਦੇਣੀ।
ਪੰਜਾਬ ਵਾਲੀ ਸੁਣ ਲੈ, ਜਿਹੜੇ ਗੱਲ ਕਰ ਰਹੇ
ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਜਿੱਥੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਗਏ, ਪਰ ਉਧਰੋਂ ਹਰਿਆਣਾ ਵਾਲੇ ਬੰਨਿਓ ਜਿੱਧਰ ਪੈਰਾਮਿਲਟਰੀ ਫੋਰਸ ਲਾਈ ਹੋਈ ਆ, ਉਹਨਾਂ ਨੇ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਉੱਪਰ।
ਆਪਾਂ ਫਾਈਨਲ
ਤਾਂ ਇੱਕ ਵਾਰ ਤਾਂ ਭਗਦੜ ਮਚੀ, ਪਰ ਹੁਣ ਕਿਸਾਨ ਇਸ ਚੀਜ਼ ਨੂੰ ਲੈ ਕੇ ਤਾਂ ਪੂਰੇ ਪ੍ਰਿਪੇਅਰ ਹੋ ਗਿਆ, ਕਿਉਂਕਿ ਦੁਨੀਆ ਭਰ 'ਚ ਜਿੰਨੇ ਵੀ ਅੰਦੋਲਨ ਹੋਏ, ਉਹਨਾਂ ਅੰਦੋਲਨਾਂ ਤੋਂ ਸਿੱਖਿਆ, ਕਿਉਂਕਿ ਇਹ ਟੈਕਨੀਕਸ ਜਿਹੜੀਆਂ ਉਹਨਾਂ ਵਿਦੇਸ਼ੀ ਅੰਦੋਲਨਾਂ ਦੇ ਵਿੱਚ ਵਰਤੀਆਂ ਗਈਆਂ।
ਪਰ ਭਾਵੇਂ ਅੰਦੋਲਨ ਕਿਸੇ ਵੀ ਫਿਰਕੇ ਦਾ ਹੋਵੇ, ਤਾਂ ਜਿਹੜੇ ਇਹ ਟੈਕਨੀਕ ਵਰਤੀਆਂ ਜਾਂਦੀਆਂ, ਉਹੀ ਟੈਕਨੀਕ ਹੁਣ ਕਿਸਾਨਾਂ ਦੇ ਉੱਪਰ ਵਰਤੀ ਜਾ ਰਹੀ ਆ। ਪਰ ਅਗਲੇ ਬੰਨੇ ਵੱਡਾ ਇਕੱਠ ਹੈ। ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਅਗਲੇ ਬੰਨੇ ਨਾ ਜਾਇਆ ਜਾਵੇ, ਅਗਲੇ ਬੰਨੇ ਨਾ ਜਾਣ ਕਿਸਾਨ ਅਗਲੇ ਬੰਨੇ। ਤਾਂ ਕਹਿੰਦੇ ਅਸੀਂ ਅੱਗੇ ਜਾ ਕੇ ਲੱਗਾਂਗੇ। ਕਹਿੰਦੇ ਜਿਹੜੇ ਆਗੂ ਮਾਰਨੇ ਉਹ ਮਾਰ ਲਏ ਜਾਣ, ਕੋਈ ਚੱਕਰ ਨਹੀਂ, ਅਸੀਂ ਅੱਗੇ ਚੱਲਾਂਗੇ। ਤਾਂ ਇਹ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਭਖਿਆ, ਦੇਖ ਸਕਦੇ ਹੋ ਤਸਵੀਰ। ਟਰੈਕਟਰ ਲੈ ਕੇ ਜਿਵੇਂ ਨੌਜਵਾਨ ਅੱਗੇ ਗਏ, ਉਧਰ ਲੈ ਕੇ ਜਿਵੇਂ ਨੌਜਵਾਨ ਅੱਗੇ ਗਏ, ਉਧਰਲੇ ਬੰਨੇ ਵੀ ਪੋਕਲੈਨ ਮਸ਼ੀਨਾਂ ਜ਼ਬਰਦਸਤ ਲੈਂਦੀਆਂ ਹੋਈਆਂ, ਪਰਲੇ ਬੰਨੇ ਵੀ ਪੋਕਲੈਨ ਮਸ਼ੀਨਾਂ ਜਿਹੜੀਆਂ ਉਹ ਖੜੀਆਂ, ਵੱਡੀਆਂ ਮਸ਼ੀਨਾਂ ਪੋਕਲੈਨ ਜਿਹੜੀਆਂ ਨੇ ਉਹ ਲਿਆ ਕੇ ਪੁਲਿਸ ਦੇ ਵੱਲੋਂ ਲਾਈਆਂ ਗਈਆਂ ਪਰਲੇ ਬੰਨੇ, ਉਧਰਲੇ ਬੰਨੇ ਵੀ ਖੜੀ ਆ, ਇੱਧਰ ਵੀ, ਤਾਂ ਕਿ ਜੇ ਇੱਧਰੋਂ ਕੋਈ ਪੋਕਲੈਨ ਮਸ਼ੀਨ ਵੀ ਲੈ ਕੇ ਜਾਂਦਾ ਤਾਂ ਪੋਕਲੈਨ ਮਸ਼ੀਨ ਦੂਜੇ ਬੰਨੇ ਵੀ ਚਲਾ ਦਿੱਤੀ ਜਾਵੇ, ਤਾਂ ਕਿ ਬੈਰੀਗੇਡ ਨਾ ਹਿਲਾ ਸਕਣ ਇਹ ਕਿਸਾਨ, ਇਹ ਨੌਜਵਾਨ ਜਿਹੜੇ ਆ। ਤਾਂ ਕਹਿੰਦੇ ਆਗੂਆਂ ਨੂੰ ਦੇਖੋ, ਅੱਜ ਸਾਡੇ ਵਾਲੇ ਬੰਨੇ ਦੇਖੋ, ਕਿਉਂਕਿ ਅਸੀਂ ਕਹਿੰਦੇ ਅੱਗੇ ਜਾਵਾਂਗੇ। ਕਹਿੰਦੇ ਜਾਂ ਤਾਂ ਅਸੀਂ ਘੋਲ ਜਿੱਤਾਂਗੇ ਜਾਂ ਇੱਥੇ ਹੀ ਜਾਨ ਦੇ ਕੇ ਜਾਵਾਂਗੇ, ਤੁਸੀਂ ਪਰਵਾਹ ਨਾ ਕਰੋ। ਇਹ ਗੱਲ ਨੌਜਵਾਨ ਕਹਿੰਦੇ ਆ। ਕਹਿੰਦੇ ਕਿ ਜਾਨਾਂ ਗਵਾਉਣੀਆਂ ਪਈਆਂ, ਜਾਨਾਂ ਵੀ ਦਿਆਂਗੇ, ਇਹ ਗੱਲ ਕਿਸਾਨ ਲੀਡਰ ਕਹਿ ਰਹੇ ਆ। ਸਰਵਣ ਪੰਧੇਰ ਬਰੀਫ ਕਰ ਰਹੇ ਆ। ਜਕਾਰੇ ਲੱਗ ਰਹੇ ਆ, ਜਕਾਰੇ ਲੱਗ ਰਹੇ ਆ।
ਠੀਕ ਆ, ਕੋਈ ਗੱਲ ਨਹੀਂ।
ਤਾਂ ਸ਼ੰਭੂ ਬਾਰਡਰ ਦੀ ਤਸਵੀਰ ਆ।
ਆਪਾਂ ਇਹਨਾਂ ਦਾ ਜ਼ਬਰ ਦਾ ਮੁਕਾਬਲਾ ਸਬਰ ਨਾਲ
ਕਹਿੰਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਅਸੀਂ। ਇੱਧਰ ਤੇਜ, ਇੱਧਰ ਵੀ ਦੇਖੋ ਆ ਤੇਜਵੀਰ ਹੁਣੀ ਖੜੇ ਇੱਧਰਲੇ ਬੰਨੇ, ਜਾਂ ਬਾਕੀ ਦੇ ਕਿਸਾਨ ਲੀਡਰ ਵੀ ਆ। ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਨੌਜਵਾਨ ਅਗਲੇ ਪਾਸੇ ਨਾ ਜਾਣ, ਧਿਆਨ ਰੱਖਿਆ ਜਾਵੇ ਇਸ ਚੀਜ਼ ਦਾ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਇੱਥੇ।
ਮੰਨਦੇ ਜੇ
ਕਹਿੰਦੇ ਜੇ ਪੰਧੇਰ ਨੂੰ ਤੁਸੀਂ ਆਗੂ ਮੰਨਦੇ ਆ, ਡੱਲੇਵਾਲ ਨੂੰ ਆਗੂ ਮੰਨਦੇ ਆ, ਬਾਕੀਆਂ ਨੂੰ ਵੀ ਅੱਗੇ ਆਗੂ ਮੰਨਦੇ ਆ ਤੁਸੀਂ, ਤਾਂ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਨਾ ਕਰੋ, ਤੁਸੀਂ ਪਿੱਛੇ ਹਟੋ, ਇਹ ਗੱਲ ਕਹੀ ਜਾ ਰਹੀ ਹੈ। ਤਾਂ ਕਿਸਾਨਾਂ ਨੂੰ ਪਿੱਛੇ ਹਟਣ ਦੇ ਲਈ ਕਿਹਾ ਜਾ ਰਿਹਾ ਕਿਸਾਨ ਆਗੂਆਂ ਦੇ ਵੱਲੋਂ। ਤਾਂ ਕਹਿੰਦੇ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਹੋਣ ਦੇਣੀ ਅਸੀਂ, ਕਿਉਂਕਿ ਅਗਲੇ ਬੰਨੇ ਉਹ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਲਗਾਤਾਰ ਗੋਲੇ ਦਾਗੇ ਜਾ ਰਹੇ ਆ ਹੰਝੂ ਗੈਸ ਦੇ, ਜਿਸ ਤੋਂ ਬਾਅਦ ਇੱਕ ਵਾਰ ਮੌਕੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਵਾਰ ਤਾਂ ਕਿਸਾਨਾਂ ਨੇ ਵੀ ਇੰਤਜ਼ਾਮ ਆਪਦਾ ਕੀਤਾ, ਪਰ ਉਧਰੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ। ਸ਼ੁਰੂ ਕੀਤੇ, ਨਾਲ ਦੀ ਨਾਲ ਹੀ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਦੀ ਦਿਖਾ ਰਹੇ ਆ ਤੁਹਾਨੂੰ pro punjab tv ਤੇ, ਜਿੱਥੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ। ਹਰਿਆਣਾ ਪੁਲਿਸ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਆ। ਤਾਂ ਇਧਰੋਂ ਟਰੈਕਟਰ ਜਿਹੜਾ ਆ ਸਾਹਮਣੇ ਜ਼ੂਮ ਕਰਕੇ ਦਿਖਾਓ ਟਰੈਕਟਰ, ਸਾਹਮਣੇ ਜਿਹੜਾ ਟਰੈਕਟਰ ਆ, ਇਹ ਨੌਜਵਾਨ ਉਧਰਲੇ ਬੰਨੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਟੀਅਰ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ। ਸ਼ੰਭੂ ਬਾਰਡਰ ਦੀ ਤਸਵੀਰ ਦਿਖਾ ਰਹੇ ਤੁਹਾਨੂੰ, ਜਿੱਥੇ ਵੱਡਾ ਇਕੱਠ ਕਿਸਾਨਾਂ ਦਾ ਔਰ ਬੈਰੀਕੇਡ ਖਦੇੜਨ ਦੀ ਕੋਸ਼ਿਸ਼ ਦੇ ਵਿੱਚ ਹੈ ਪ੍ਰਸ਼ਾਸਨ, ਤਾਂ ਉੱਥੇ ਹੀ ਹੰਝੂ ਗੈਸ ਦੇ ਗੋਲੇ ਦਾਗ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਤੁਹਾਨੂੰ।
ਤਾਂ ਉਹ ਸਾਹਮਣੇ ਟਰੈਕਟਰ ਖੜਾ ਜਿਹੜਾ, ਸਾਹਮਣੇ ਵਾਲਾ ਟਰੈਕਟਰ ਜਿਹੜਾ, ਉਹ ਦੇਖੋ, ਜਿਵੇਂ ਟਰੈਕਟਰ ਪਰਲੇ ਬੰਨੇ ਨੂੰ ਜਾਣਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਪਰਲੇ ਬੰਨਿਓ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਪ੍ਰਸ਼ਾਸਨ ਨੇ। ਤਾਂ ਕਿਸਾਨਾਂ ਨੇ ਵੀ ਪੂਰਾ ਇੰਤਜ਼ਾਮ ਕੀਤਾ ਸੀ, ਪਰ ਤੈਅ ਸ਼ਰਤਾਂ ਮੁਤਾਬਕ, ਤੈਅ ਗੱਲਾਂ ਦੇ ਮੁਤਾਬਕ ਇਹਨਾਂ ਨੇ ਪੋਕਲੇਨ ਮਸ਼ੀਨਾਂ ਨਹੀਂ ਚਲਾਈਆਂ। ਹਾਲਾਂਕਿ ਪੋਕਲੇਨ ਮਸ਼ੀਨਾਂ ਵੱਡੀਆਂ ਹੈਡਰਾ ਕ੍ਰੇਨਸ ਇੱਥੇ ਲਿਆ ਕੇ ਖੜੀਆਂ ਕਰ ਲਈਆਂ, ਤਾਂ ਪਰ ਕਿਸਾਨ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਪੋਕਲੇਨ ਮਸ਼ੀਨਾਂ ਜਿਹੜੀਆਂ, ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ। ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਜਿੱਥੇ ਵੱਡਾ ਇਕੱਠ ਹੈ ਕਿਸਾਨਾਂ ਦਾ ਔਰ ਉੱਥੇ ਹੀ ਹੰਝੂ ਗੈਸ ਦੇ ਗੋਲੇ ਸ਼ੁਰੂ ਕਰ ਦਿੱਤੇ ਆ ਦਾਗਣੇ ਪ੍ਰਸ਼ਾਸਨ ਨੇ। ਤਾਂ ਲਗਾਤਾਰ ਫੋਟੋਗ੍ਰਾਫੀ ਵੀ ਕੀਤੀ ਜਾ ਰਹੀ ਹੈ। ਜਿਹੜੇ ਮੁੰਡੇ ਤਲਵਾਰ ਲੈ ਕੇ ਖੜੇ ਆ, ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ। ਪਰਲੇ ਬੰਨੇ ਪ੍ਰਸ਼ਾਸਨ ਵੀ ਫੋਟੋਗ੍ਰਾਫੀ ਕਰ ਰਿਹਾ। ਤਾਂ ਬਕਾਇਦਾ ਕਿਸਾਨ ਆਗੂਆਂ ਨੇ ਵੀ ਇਹ ਅਪੀਲ ਕੀਤੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੈਂਸ ਨਹੀਂ ਕਰਨੀ, ਅਸੀਂ ਕਹਿੰਦੇ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣਾ। ਤਾਂ ਕਾਲ ਜਿਹੜੀ ਦਿੱਤੀ ਗਈ ਸੀ, ਉਧਰੋਂ ਡਰੋਨ ਆ ਰਿਹਾ, ਉਧਰੋਂ ਇੱਕ ਹੋਰ ਡਰੋਨ ਆ ਗਿਆ ਇਸ ਪਾਸੇ। ਆ ਡਰੋਨ ਜਿਹੜਾ, ਆ ਡਰੋਨ ਆਇਆ, ਤਾਂ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਦਾਗੇ ਜਾਣਗੇ। ਆਹ ਡਰੋਨ ਆ ਰਿਹਾ ਜਿਹੜਾ, ਇਹ ਡਰੋਨ ਦੇ ਵੱਲੋਂ ਗੋਲੇ ਦਾਗੇ ਜਾਣਗੇ ਕਿਸਾਨਾਂ ਦੇ ਉੱਪਰ ਲਗਾਤਾਰ। ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਗੋਲੇ ਸੁੱਟ ਰਿਹਾ, ਪਰ ਉਧਰੋਂ ਪਤੰਗ ਵੀ ਚਾੜਿਆ ਹੋਇਆ ਮੁੰਡਿਆਂ ਨੇ।